ਮੈਨੂੰ ਸਮਝ ਨਹੀਂ ਆ ਰਹੀ ਇਹ 2014 ਤੇ 17 ਤਾਂ ਨਹੀਂ ਕਿਤੇ, ਜਿਸ ਹਿਸਾਬ ਨਾਲ ਇਕੱਠ ਹੈ। ਧਨੌਲੇ ਵਾਲਿਓ, ਸਭ ਤੋਂ ਪਹਿਲਾਂ ਤਾਂ ਚੱਲਿਆ ਹੋਇਆ ਤੁਹਾਡਾ ਇੱਕ ਇੱਕ ਕਦਮ ਸਾਡੇ ਸਿਰ ਮੱਥੇ, ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਨੌਲਾ ਵਾਸੀ, ਆਲੇ ਦੁਆਲੇ ਦੇ ਪਿੰਡਾਂ ਦੇ ਮੋਤਵਰ ਸੱਜਣ, ਪਤਵੰਤੇ ਸੱਜਣ, ਮਾਵਾਂ, ਭੈਣਾਂ, ਮੀਡੀਆ ਦੇ ਸਾਡੇ ਸਾਥੀ, aam aadmiparty ਦੇ ਸਾਡੇ ਐਮਐਲਏ ਸਾਹਿਬਾਨ ਬੁਢਲਾਡਾ ਤੋਂ, ਐਮਐਲਏ ਸਾਹਿਬਾਨ ਸਮਾਣੇ ਤੋਂ, ਐਮਐਲਏ ਭਦੌੜ ਤੋਂ, ਐਮਐਲਏ ਜਿਹੜੇ ਨਿਹਾਲ ਸਿੰਘ ਵਾਲੇ ਤੋਂ, ਐਮਐਲਏ ਮਲੇਰਕੋਟਲੇ ਤੋਂ, ਸਾਡੇ ਮੰਤਰੀ ਸਾਹਿਬ ਜਿਹੜੇ ਐਮਐਲਏ ਨੇ, ਐਮਐਲਏ ਬਾਘੇ ਪੁਰਾਣੇ ਤੋਂ ਤੁਸੀਂ ਖੜੇ ਹੋਏ ਹੋ, ਇਹ ਉਹ ਹੈ ਜਿਹਨੇ ਕੈਪਟਨ ਅਮਰਿੰਦਰ ਹਰਾਇਆ ਸੀ। ਐਮਐਲਏ ਪਟਿਆਲੇ ਤੋਂ ਕੋਹਲੀ ਸਾਹਿਬ, ਸੋ ਐਮਐਲਏ ਮਹਿਲ ਕਲਾਂ ਦੂਜੀ ਵਾਰ ਤੁਹਾਡਾ ਆਪਣਾ ਕੁਲਵੰਤ ਪੰਡੋਰੀ, ਤੇ ਤੁਸੀਂ ਸਾਰੇ ਬਹੁਤ ਬਹੁਤ ਤੁਹਾਡਾ ਧੰਨਵਾਦ ਇੰਨੀ ਭਾਰੀ ਗਿਣਤੀ 'ਚ ਇੱਥੇ ਪਹੁੰਚੇ ਹੋ, ਕਿਉਂਕਿ ਬਾਈ ਇਲੈਕਸ਼ਨਾਂ 'ਚ ਆਮ ਤੌਰ ਤੇ ਇੰਨੇ ਵੱਡੇ ਵੱਡੇ ਇਕੱਠ ਨਹੀਂ ਹੁੰਦੇ, ਚੁੱਪ ਚਪੀਤੇ ਜੀ ਹੋ ਜਾਂਦੀਆਂ ਹੁੰਦੀਆਂ ਇਹ ਵੋਟਾਂ। ਪਰ aam aadmiparty ਹੈ, ਭਮੱਕੜ ਹੀ ਇਹੋ ਜਿਹੇ ਨੇ ਵੀ ਉਹ ਚੁੱਪ ਚਪੀਤੇ ਰਹਿੰਦੇ ਨਹੀਂ, ਤੇ ਉਹ ਤਾਂ ਫਿਰ ਜਿਹੜੀ ਗੱਲ ਕਹਿੰਦੇ ਆ, ਖਾਸ ਤੌਰ ਤੇ ਮਾਲਵੇ ਵਾਲੇ, ਉਹ ਤਾਂ ਫਿਰ ਹਿੱਕ ਤੇ ਹੱਥ ਮਾਰ ਕੇ ਕਹਿੰਦੇ ਆ। ਵੀਰੋ, ਮੀਤ ਨੇ ਜਿਸ ਤਰ੍ਹਾਂ ਦੱਸਿਆ ਕਿ ਧਨੌਲੇ ਦੇ ਵਿਕਾਸ ਵਾਸਤੇ ਇੰਨੇ ਕਰੋੜ ਆ ਗਿਆ, ਪਾਰਕਾਂ ਵਾਸਤੇ, ਲਾਇਬ੍ਰੇਰੀਆਂ ਵਾਸਤੇ। ਪਰ ਮੇਰੀ ਇੱਕ ਬੇਨਤੀ ਹੈ, ਕਮੇਟੀ ਵਾਲੇ ਵੀ ਬੈਠੇ ਹੋਣਗੇ, ਕਿ ਕੋਲੇ ਖੜ ਕੇ ਕੰਮ ਕਰਾਇਓ। ਇਹ ਨਾ ਸੋਚੋ ਕਿ ਸਰਕਾਰ ਦਾ ਪੈਸਾ ਹੈ, ਜੇ ਕੋਈ ਲਾਇਬ੍ਰੇਰੀ ਬਣ ਰਹੀ ਹੈ, ਕਿਉਂਕਿ ਸਰਕਾਰੀ ਲਾਇਬ੍ਰੇਰੀ ਬਣ ਰਹੀ ਹੈ, ਐਵੇਂ ਉਹ ਕੱਚੀ ਪਿੱਲੀ ਇੱਟ ਲਾ ਦੇ, ਮਾੜੀ ਕੁਆਲਿਟੀ ਦਾ ਸਮਾਨ ਲਾ ਦੇ, ਉਹੀ ਲਾਇਬ੍ਰੇਰੀ 6 ਮਹੀਨਿਆਂ ਬਾਅਦ ਫੇਰ ਟੁੱਟੀ ਹੋਵੇ। ਕੋਲੇ ਖੜ ਕੇ ਕੰਮ ਕਰਾਇਓ। ਜੇ ਮਾੜਾ ਮਟੀਰੀਅਲ ਕੋਈ ਠੇਕੇਦਾਰ ਲਾਉਂਦਾ, ਸਾਨੂੰ ਦੱਸ ਦਿਓ, ਸਾਰੀ ਉਮਰ ਵਾਸਤੇ ਅਸੀਂ ਉਹਨੂੰ ਬਲੈਕ ਲਿਸਟ ਕਰ ਦਾਂਗੇ ਵੀ ਤੂੰ ਨਹੀਂ ਭਰਾਵਾ ਕੰਮ ਕਰ ਸਕਦਾ ਹੁਣ, ਕਿਉਂਕਿ ਤੁਹਾਡਾ ਪੈਸਾ ਤੁਹਾਡੇ ਤੇ ਲੱਗਣਾ ਚਾਹੀਦਾ। ਧਨੌਲਾ ਮੇਰੇ ਲਈ ਕੋਈ ਬਗਾਨਾ ਕਸਬਾ ਨਹੀਂ, ਨਾਲ ਹੀ ਮੇਰਾ ਪਿੰਡ ਹੈ। ਇੱਥੋਂ ਇੱਧਰ ਦੀ ਹੋ ਜਾਓ, ਭਾਵੇਂ ਕੁੱਬਿਆਂ ਵਿੱਚ ਦੀ ਹੋ ਜਾਓ, ਭਾਵੇਂ ਬਡਬਰ ਵਿੱਚ ਦੀ ਹੋ ਜਾਓ, ਲੌਂਗੋਵਾਲ, ਸ਼ੇਰੋਂ, ਚੀਮਾ, ਸਤੌਜ, ਆ ਨਾਲ ਸਾਹੋ ਕੇ ਢੱਡਰੀਆਂ ਰਿਸ਼ਤੇਦਾਰੀਆਂ ਨੇ। ਤੇ ਮੈਂ ਤੁਹਾਡੀ ਇੱਕ ਵੀਡੀਓ ਵੀ ਦੇਖੀ ਸੀ ਰਾਜਗੜ੍ਹ ਵਾਲੇ ਪਿੰਡ ਵਾਲਿਆਂ ਦੀ ਕਿ 40 ਸਾਲਾਂ ਬਾਅਦ ਪਾਣੀ ਆਇਆ ਜੀ, ਨਹਿਰ ਦਾ ਪਾਣੀ।
ਨਹਿਰ ਇੱਥੋਂ ਦੀ ਕਿੰਨੇ ਸਾਲਾਂ ਦੀ ਜਾਂਦੀ ਹੈ, ਸਾਨੂੰ ਪਤਾ ਹੀ ਨਹੀਂ ਲੱਗਿਆ। ਇਹ ਗੱਲ ਕੀਤੀ ਹੈ, ਇਹ ਉਹੀ ਕੰਮ ਕਰ ਸਕਦਾ ਭਾਈ ਜਿਹੜਾ ਤੁਹਾਡੀਆਂ ਮੁਸ਼ਕਲਾਂ ਜਾਣਦਾ ਹੋਵੇ, ਜਿਹੜਾ ਤੁਹਾਡੇ ਵਿੱਚ ਰਿਹਾ ਹੋਵੇ, ਜਿਹਨੇ ਇੱਕ ਬਲਦ ਵਾਲੇ ਰੇੜੇ ਜੋੜ ਕੇ ਦੇਖੇ ਹੋਣ ਆਪ, ਜਿਹਨੇ ਦਾਤੀਆਂ ਦੇ ਦੰਦੇ ਕਢਾਏ ਹੋਣ, ਇਹ ਉਹੀ ਕਰ ਸਕਦਾ। ਉਹਨਾਂ ਨੂੰ ਕੀ ਪਤਾ ਜਿਹੜੇ ਸੋਨੇ ਦੇ ਚਮਚੇ ਮੂੰਹ 'ਚ ਲੈ ਕੇ ਜੰਮਦੇ ਆ ਕਾਂਗਰਸੀ ਆ, ਬੀਜੇਪੀ ਵਾਲੇ ਕੇਵਲ ਢਿੱਲੋਂ, ਉਹਨਾਂ ਨੂੰ ਕੀ ਪਤਾ? ਉਹ ਤਾਂ ਹੱਥ ਮਿਲਾ ਕੇ ਬਾਅਦ 'ਚ ਸ਼ੈਂਪੂ ਨਾਲ ਹੱਥ ਧੋਂਦੇ ਨੇ, ਕਿਤੇ ਖੁਰਕ ਖਰਕ ਨਾ ਪੈ ਜੇ, ਕਿਤੇ ਆਮ ਲੋਕਾਂ ਨਾਲ ਹੱਥ ਮਿਲ ਗਿਆ। ਇਹ ਤਾਂ ਹੋ ਸਕਦਾ ਜੇ ਤੁਸੀਂ ਆਪਦੇ ਵਰਗਿਆਂ ਨੂੰ ਜਿਤਾਓਗੇ, ਉੱਥੇ ਭੇਜੋਗੇ, ਉਹ ਸਵਾਲ ਉਠਾਉਣਗੇ ਜਾਂ ਫਿਰ ਅਰਜੀ ਲਿਆਉਣਗੇ, ਉਹ ਹੈ ਜੀ ਅਰਜੀ ਲਿਆਉਣਗੇ ਉਹ। ਉਹਨਾਂ ਨੂੰ ਜਿਨ੍ਹਾਂ ਨੂੰ ਗਿਣਤੀਆਂ ਦਾ ਹੀ ਨਹੀਂ ਪਤਾ, ਜਿਨ੍ਹਾਂ ਦੀ ਗਿਣਤੀ 100 ਤੋਂ ਬਾਅਦ ਸ਼ੁਰੂ ਹੁੰਦੀ ਹੈ, ਉਹਨਾਂ ਨੂੰ ਕੀ ਪਤਾ? ਮੈਂ ਪਿੱਛੇ ਜੇ ਦੇਖਿਆ, ਕਹਿੰਦੇ ਵੀ ਕੈਪਟਨ ਅਮਰਿੰਦਰ ਸਿੰਘ ਦੀ ਬੇਟੀ ਅੱਜ ਬੋਲੂਗੀ ਪਹਿਲੀ ਵਾਰ ਪਟਿਆਲੇ। ਕਹਿੰਦੇ ਲਾਂਚ ਹੋ ਰਹੀ ਹੈ, ਲਾਂਚ ਰਾਜਨੀਤੀ। ਇਹਨਾਂ ਦੇ ਜਵਾਕ ਜੇ ਲਾਂਚ ਹੁੰਦੇ ਆ, ਆਪਾਂ ਤਾਂ ਐਂ ਆ ਜਾਂਦੇ ਹੁੰਦੇ ਨਾ, ਆਪਾਂ 14 ਢੀਂਡਸੇ ਹੋਰਾਂ ਨੂੰ ਹਰਾ ਕੇ ਐਂ ਆ ਗਏ, ਆਪਾਂ ਨੇ ਕਿਹੜੀ ਲਾਂਚਿੰਗ ਹੈ? ਇਹਨਾਂ ਦੇ ਲਾਂਚਿੰਗ ਹੈ ਵੀ ਅੱਜ ਇੱਥੇ ਪਹਿਲੀ ਵਾਰ ਬੋਲਣਾ ਹੈ, ਬਹੁਤ ਵਧੀਆ ਫਸਟ ਸਪੀਚ ਹੈ ਨਾ, ਲਾਂਚਿੰਗ, ਮੇਡਨ ਸਪੀਚ ਕਹਿੰਦੇ ਉਹਨੂੰ। ਮੈਂ ਕਿਤੇ ਕੁਦਰਤੀ ਮੇਰੇ ਕੋਲੇ ਮੋਬਾਈਲ ਤੇ ਆ ਗਿਆ, ਕਹਿੰਦੇ ਪਹਿਲੀ ਸਪੀਚ। ਮੈਂ ਕਿਹਾ ਸੁਣ ਲੈਂਦੇ ਆ ਭਾਈ। ਹੁਣ ਉਹਨੇ ਕਹਿਣਾ ਤਾਂ ਇਹ ਸੀ ਵੀ ਮੇਰੇ ਪਿਤਾ ਜੀ ਕੈਪਟਨ ਅਮਰਿੰਦਰ ਸਿੰਘ ਨੇ ਪਟਿਆਲੇ ਸ਼ਹਿਰ ਦੇ ਸੁੰਦਰੀਕਰਨ ਵਾਸਤੇ 144 ਕਰੋੜ ਰੁਪਏ ਖਰਚੇ। ਆਹ ਗੱਲ ਕਹਿਣੀ ਸੀ ਉਹਨੇ, ਹੁਣ ਲਿਖ ਕੇ ਦਿੱਤਾ ਹੋਊਗਾ ਉਹਨੂੰ। ਤੇ ਉਹਨੇ ਕਿਹਾ ਜਦੋਂ ਕਹਿੰਦੀ ਮੇਰੇ ਪਿਤਾ ਜੀ ਕੈਪਟਨ ਅਮਰਿੰਦਰ ਸਿੰਘ ਜੀ ਨੇ ਪਟਿਆਲਾ ਸ਼ਹਿਰ ਦੀ ਬਿਊਟੀਫਿਕੇਸ਼ਨ ਵਾਸਤੇ 144 ਕਰੋੜ ਰੁਪਏ ਖਰਚੇ। ਮੈਂ ਸਮਝ ਗਿਆ, ਮੈਂ ਕਿਹਾ 100 ਤਾਂ ਕਹਿਣਾ ਆਉਂਦਾ, 44 ਕਹਿਣਾ ਨਹੀਂ ਆਉਂਦਾ ਇਹਨੂੰ, ਕਿਉਂਕਿ ਕਦੇ ਕਦੇ 69 79 ਚੋਂ ਫਰਕ ਪਤਾ ਲੱਗਿਆ ਹੋਵੇ ਤਾਂ ਇਹਨਾਂ ਨੂੰ ਪਤਾ ਲੱਗਿਆ। ਆਪਾਂ ਨੂੰ ਅੱਧੀ ਕੁੱਟ ਤਾਂ 69 79 ਤੇ 99 ਨੇ ਪਵਾਈ ਹੈ। ਇਹਨਾਂ ਦਾ ਨਹੀਂ ਉਹ ਪਤਾ ਲੱਗਦਾ ਸੀ ਕਿਹੜਾ ਪਹਿਲਾਂ ਲਿਖਣਾ, ਕਿਹੜਾ ਮਗਰੋਂ ਲਿਖਣਾ। ਹਿਸਾਬ ਵਾਲਾ ਉਹਦੀ ਕਹਿੰਦੇ ਸੀ ਕੰਨ ਫੜ ਲਾ, ਫਿਰ ਅੱਜ 79 ਪਤਾ ਨਹੀਂ ਤੈਨੂੰ ਨਾ। ਆਹ ਫਰਕ ਹੈ ਬਸ। ਇਹਨਾਂ ਦੀ ਫਿਤਰਤ 'ਚ ਹੀ ਹੈ ਨਹੀਂ। ਇਹ ਤਾਂ ਕਹਿੰਦੇ ਅਸੀਂ, ਮੈਨੂੰ ਪੱਤਰਕਾਰ ਪੁੱਛਣ ਲੱਗ ਗਏ, ਕੋਈ ਹਿੰਦੀ ਦੇ ਕਿਸੇ ਵੱਡੇ ਚੈਨਲ ਤੇ ਇੰਟਰਵਿਊ ਚੱਲਦੀ ਸੀ ਦਿੱਲੀ, ਕਹਿੰਦੇ ਜੀ ਜਿਹੜਾ ਅਗਲਾ ਸਾਡਾ ਦੌਰ ਹੈ ਉਹਦਾ ਨਾਮ ਹੈ ਰੈਪਿਡ ਫਾਇਰ। ਮੈਂ ਕਿਹਾ ਅੱਛਾ ਜੀ, ਕੀ ਹੁੰਦਾ ਇਹ ਚ? ਕਹਿੰਦੇ ਅਸੀਂ ਕਿਸੇ ਲੀਡਰ ਦਾ ਨਾਂ ਲਵਾਂਗੇ, punjab ਦੇ ਲੀਡਰ ਜਾਂ ਦੇਸ਼ ਦੇ ਲੀਡਰ ਦਾ, ਮਸ਼ਹੂਰ ਦਾ, ਤੁਸੀਂ ਉਸੇ ਵੇਲੇ ਉਹਦੇ ਬਾਰੇ ਕੁਝ ਬੋਲਣਾ। ਮਤਲਬ ਐ ਨਹੀਂ ਹੈਗਾ ਵੀ ਸੋਚੋਗੇ, ਉਦੋਂ ਹੀ ਬੋਲਣਾ, ਚਾਹੇ ਸ਼ੇਰ ਬੋਲਦੇ ਹੋ, ਚਾਹੇ ਉਹਦੇ ਬਾਰੇ ਜੋ ਤੁਹਾਡੇ ਦਿਮਾਗ 'ਚ ਆਉਂਦਾ ਬੋਲ ਦਿਓ। ਮੈਂ ਚਲੋ ਕੰਮ ਹੀ ਬੋਲਣ ਵਾਲਾ ਕੀਤਾ, ਮੈਂ ਕਿਹੜਾ ਗੈਸ ਵੈਲਡਿੰਗ ਕਰਦਾ ਸੀ, ਮੈਂ ਕਿਹਾ 17.5 ਸਾਲ ਦਾ ਕੁਲਫੀਆਂ ਗਰਮ ਕਰਨ ਲੱਗ ਗਿਆ ਸੀ। ਚਲੋ ਪੁੱਛੋ। ਕਹਿੰਦੇ ਜੀ ਕੈਪਟਨ ਅਮਰਿੰਦਰ ਸਿੰਘ। ਮੈਂ ਕਿਹਾ ਰਾਜੇ ਨੇ, ਮਹਿਲਾਂ ਵਾਲੇ ਨੇ, ਜਦੋਂ ਮੁਗਲਾਂ ਦਾ ਰਾਜ ਸੀ ਮੁਗਲਾਂ ਨਾਲ ਸੀ, ਜਦੋਂ ਅੰਗਰੇਜ਼ਾਂ ਦਾ ਰਾਜ ਸੀ ਅੰਗਰੇਜ਼ਾਂ ਨਾਲ ਸੀ, ਜਦੋਂ ਕਾਂਗਰਸ ਦਾ ਰਾਜ ਆ ਗਿਆ ਦੇਸ਼ ਤਾਂ ਕਾਂਗਰਸ ਨਾਲ ਹੋ ਗਏ, ਜਦੋਂ ਅਕਾਲੀਆਂ ਦਾ ਰਾਜ ਆ ਗਿਆ punjab 'ਚ ਤਾਂ ਅਕਾਲੀਆਂ ਨਾਲ ਹੋ ਗਏ, ਅੱਜ ਕੱਲ੍ਹ ਭਾਜਪਾ ਦਾ ਰਾਜ ਹੈ ਤਾਂ ਭਾਜਪਾ ਦੇ ਨਾਲ ਨੇ, ਲੋਕਾਂ ਨਾਲ ਤਾਂ ਕਦੇ ਹੋਏ ਹੀ ਨਹੀਂ। ਕਹਿੰਦੇ ਜੀ sukhbir Singh ਬਾਦਲ। ਮੈਂ ਕਿਹਾ ਜੀ ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੇ ਹੈ, ਨਾ ਪੰਜਾਬੀ ਬੋਲਣੀ ਆਉਂਦੀ ਹੈ, ਨਾ ਲਿਖਣੀ ਆਉਂਦੀ ਹੈ, ਨਾ ਪੜ੍ਹਨੀ ਆਉਂਦੀ ਹੈ, ਪਰ punjab ਦੇ ਵਾਰਸ ਬਣਨਾ ਚਾਹੁੰਦੇ ਨੇ, ਹੋ ਨਹੀਂ ਸਕਦਾ ਕੰਮ ਇਹ। ਕਹਿੰਦੇ ਜੀ ਨਰਿੰਦਰ modi। ਮੈਂ ਕਿਹਾ ਜੀ ਕਿਸੇ ਵੀ ਗੱਲ ਨੂੰ ਕਿਸੇ ਵੀ ਗੱਲ ਨਾਲ ਜੋੜ ਕੇ ਕਿਤੇ ਵੀ ਕਹਿ ਸਕਦਾ ਬੰਦਾ ਉਹ, ਤੇ ਨਾਲੇ ਕਹਿੰਦਾ ਮੈਂ ਗਰੰਟੀ ਦਿੰਨਾ। ਉਹ ਕਹਿੰਦੇ ਵੀ ਕਿਵੇਂ? ਮੈਂ ਕਿਹਾ ਵੀ ਚੰਦਰਯਾਨ ਦਾ ਉਦਘਾਟਨ ਕਰਨ ਚਲਾ ਗਿਆ ਸ਼੍ਰੀ ਹਰੀਕੋਟਾ, ਮੈਂ ਵੀ ਦੇਖ ਰਿਹਾ ਟੀਵੀ ਤੇ, ਇਸਰੋ ਵਾਲਿਆਂ ਨੇ ਚੰਦਰਯਾਨ ਛੱਡਿਆ ਸੀ ਨਾ, ਜਿਵੇਂ ਉਹਨਾਂ ਦਾ ਨਾਸਾ ਆਪਣਾ ਇਸਰੋ ਹੈ, ਇਸਰੋ ਵਾਲਿਆਂ ਨੇ ਛੱਡਿਆ ਚੰਦਰਯਾਨ, ਪ੍ਰਧਾਨ ਮੰਤਰੀ ਉਦਘਾਟਨ ਕਰਨ ਚਲਾ ਗਿਆ, ਉੱਥੇ ਜਾ ਕੇ ਭਾਸ਼ਣ ਦੇਣ ਲੱਗ ਗਿਆ, ਕਹਿੰਦਾ ਇਸਰੋ ਸੇ ਮੇਰਾ ਬਹੁਤ ਪੁਰਾਣਾ ਨਾਤਾ ਹੈ। ਮੈਂ ਵੀ ਹੈਰਾਨ, ਮੈਂ ਕਿਹਾ 8ਵੀਂ ਕਲਾਸ ਦਾ ਸਰਟੀਫਿਕੇਟ ਨਹੀਂ ਥਿਆਉਂਦਾ, ਇਸਰੋ ਚ ਕਿੱਧਰ ਫਿਰਦਾ ਇਹ, ਇੱਥੇ ਤਾਂ ਸਾਇੰਸ ਸੂੰਸ ਵਾਲਿਆਂ ਦਾ ਕੰਮ ਹੈ, ਤਾਂ ਇਹ ਕਿਵੇਂ ਨਾਤਾ ਜੋੜੂ ਹੁਣ ਬਈ? ਕਹਿੰਦਾ ਵੀ ਜਦੋਂ ਮੈਂ ਕਲਾਸ में पढ़ता था, जब तीसरी चौथी क्लास में पढ़ता था, तो पढ़ाई में मेरा हाथ तंग ही था, इसीलिए हर एक टीचर मुझे कहता था अब तू इसरो में बैठ, अब इसरो में, अब इसरो में, अब इसरो में, इसरो से मेरा पुराना नाता है। ਕਿੱਥੇ ਜੋੜੀ ਜਾਂਦਾ ਯਾਰ, ਕੀ ਬਣੂ ਮੁਲਕ ਦਾ? ਮੈਂ ਕਿਹਾ ਯਾਰ। ਫਿਰ ਉਹ ਕਹਿੰਦੇ ਜੀ arvind kejriwal। ਮੈਂ ਕਿਹਾ ਜੀ ਭਗਤ ਸਿੰਘ ਦਾ ਸ਼ੇਰ ਸੁਣਾਉਂਗਾ कि इस कदर वाकिफ हो गई है मेरी कलम मेरे किरदार से।
मेरे किरदार से कि इश्क भी लिखना चाहता हूं तो इनकलाब लिख। ਸਭ ਤੋਂ ਔਖਾ ਸਵਾਲ ਪੁੱਛ ਲਿਆ ਕਹਿੰਦੇ Bhagwant Mann ਨੂੰ। ਹੁਣ ਆਪਦੇ ਬਾਰੇ ਮੈਂ ਕੀ ਬੋਲਾਂ ਬਈ ਹੁਣ? ਮੈਂ ਕਿਹਾ ਜੀ ਮੇਰੇ ਬਾਰੇ ਮੈਂ ਤਾਂ ਇਹੀ ਕਹੂੰਗਾ, ਜੇ ਮੈਂ ਦੇਖਾਂ ਅਮਲਾਂ ਵੱਲੇ ਤਾਂ ਕੱਖ ਨਹੀਂ ਮੇਰੇ ਪੱਲੇ, ਜੇ ਮੈਂ ਦੇਖਾਂ ਅਮਲਾਂ ਵੱਲੇ ਤਾਂ ਕੱਖ ਨਹੀਂ ਮੇਰੇ ਪੱਲੇ, ਜੇ ਮੈਂ ਦੇਖਾਂ ਲੋਕਾਂ ਦੀ ਰਹਿਮਤ ਵੱਲੇ। ਇਹ ਕੁਦਰਤ ਹੈ ਜੀ, ਕੁਦਰਤ ਹੈ। ਡਿਊਟੀਆਂ ਲੱਗਦੀਆਂ ਨੇ ਕਿੱਥੋਂ ਕਿੱਧਰ ਨੂੰ। ਪਤਾ ਨਹੀਂ ਸੀ, ਸੋਚਿਆ ਨਹੀਂ ਸੀ ਕਿ ਲੋਕਾਂ ਨੇ ਕੋਈ ਹੋਰ ਜ਼ਿੰਮੇਵਾਰੀ, ਪ੍ਰਮਾਤਮਾ ਨੇ ਕੋਈ ਹੋਰ ਜ਼ਿੰਮੇਵਾਰੀ ਲਾਉਣੀ ਹੈ। ਚਲੋ ਜੋ ਲਾਈ ਹੈ ਫਿਰ ਨਿਭਾਵਾਂਗੇ, ਕੰਮ ਤੋਂ ਨਹੀਂ ਟਲਦੇ, ਨਾ ਹੀ ਥੱਕ। ਅਸੀਂ ਕੋਈ ਇੰਟਰਨੈਸ਼ਨਲ ਸੈਮੀਨਾਰ ਸੀ, ਉੱਥੋਂ ਆਇਆ, ਸੰਘੇੜੇ ਤੋਂ ਆਇਆ ਤੁਹਾਡੇ ਕੋਲੇ। ਜੀਰੀ ਲਾਉਣ ਨਾਲੋਂ ਔਖਾ ਕੰਮ ਤਾਂ ਨਹੀਂ, ਸਪਰੇਅ ਕਰਨ ਨਾਲੋਂ ਔਖਾ ਕੰਮ ਤਾਂ ਨਹੀਂ। ਉੱਠ ਕੇ ਸਵੇਰੇ ਫਾਈਲਾਂ ਸਾਈਨ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ, ਇਹ ਨਿਕਲੇ ਹੀ ਨਹੀਂ ਬਾਹਰ। ਕਹਿੰਦੇ ਕੁੰਡਾ ਲਾ ਲਓ ਅੰਦਰੋਂ, ਲੋਕ ਨਾ ਆ ਜਾਣ ਕਿਤੇ। ਤਿੰਨ ਤਿੰਨ ਆਲੇ ਦੁਆਲੇ ਵਾਲੇ ਚਮਚੇ ਚੁਮਚੇ ਸੀ, ਉਹਨਾਂ ਨੇ ਕਿਹਾ ਜੀ ਲੋਕਾਂ ਕੋਲੇ ਜਾਣ ਦਾ ਟਾਈਮ ਆ ਗਿਆ, ਵੋਟਾਂ ਮੰਗਣੀਆਂ ਪੈਣਗੀਆਂ, ਬਾਹਰ ਨਿਕਲਣਾ ਪੈਣਾ, ਕੁੰਡਾ ਖੋਲ ਲਈਏ। ਕਹਿੰਦੇ ਰਹੋ ਅੰਦਰ ਹੀ, ਹੁਣ ਉਹ ਬੈਠੇ ਨੇ ਉੱਥੇ।
ਕਿਤੇ ਇਨਕਲਾਬ ਆ ਜਾਊਗਾ ਇੱਥੇ। ਉਹ ਵੀਰੋ, ਲੋਕਾਂ ਦਾ ਧਿਆਨ ਕਰ ਲੈਂਦੇ ਪਹਿਲਾਂ ਤਾਂ ਸਾਨੂੰ ਵੀ ਨਹੀਂ। ਉਹਨਾਂ ਦੀ ਘਰ ਵਾਲੀ ਇਨਕਮ ਟੈਕਸ ਦੀ ਕਮਿਸ਼ਨਰ, IRS ਕੀਤੀ ਹੋਈ ਹੈ, Indian revenue service. Income tax ਦੀ ਕਮਿਸ਼ਨਰ, IRS ਕੀਤੀ ਹੋਈ ਹੈ, ਇੰਡੀਅਨ ਰੈਵਨਿਊ ਸਰਵਿਸ। ਦੇਖ ਲਓ ਇਹ। ਦੱਸੋ, ਇਹ ਕੋਈ ਮੁੱਖ ਮੰਤਰੀ ਦੀਆਂ ਕੁਆਲਿਟੀਆਂ ਹੁੰਦੀਆਂ? ਇਹ ਤਾਂ ਫਿਰ ਮੈਂ ਕਰ ਮੇਰੇ ਨਾਲ ਆ ਕੇ ਦਿਖਾ ਦੋ, ਆਸ਼ੇ ਆਸ਼ੇ ਟਰੈਕਟਰ ਨੂੰ ਹੈਂਡਲ। ਦੱਸੋ ਤੁਸੀਂ punjab ਦੇ ਵਿੱਚ ਕਰੋਗੇ ਕੀ? ਨੌਕਰੀਆਂ ਦਿਓਗੇ? ਬਿਜਲੀ ਇਹ ਨਹੀਂ, ਇੱਕ ਉਹ ਉਰਦੂ ਬੋਲੀ ਜਾਂਦਾ ਉੱਥੇ ਗਿੱਦੜਬਾਹੇ। ਨਾਲ ਹੀ ਰਿਹਾ ਉਹਦੇ। ਮੈਂ ਉਦੋਂ ਵੀ ਕਹਿੰਦਾ ਰਿਹਾ, ਮੈਂ ਤੁਹਾਨੂੰ ਪੰਜਾਬੀ ਦੇ ਸ਼ੇਰ ਦੇ ਦਿੰਦਾ ਜੀ, ਕਿਉਂ ਉਰਦੂ ਨਾਲ ਤੁਸੀਂ ਲੋਕਾਂ ਚ ਪੜ੍ਹੇ ਆ ਜੀ, ਇਹ ਦੂਨ ਸਕੂਲਾਂ 'ਚ, ਸਨਾਵਰ ਸਕੂਲਾਂ 'ਚ ਪੜ੍ਹੇ ਆ ਜੀ, ਅਸੀਂ ਸਰਕਾਰੀ ਵਾਲੇ ਆ ਜੀ। ਭੋਲੇ ਨੇ majithia ਦਾ ਨਾਂ ਲੈਤਾ ਸੀ ਕਿ ਜੀ ਚਿੱਟਾ ਮੈਂ ਵੇਚਦਾ ਰਿਹਾ ਉਹਦੇ ਵੱਲੋਂ। ਉਸ ਦਿਨ ਮੈਂ ਮਨਪ੍ਰੀਤ ਬਾਦਲ ਦੇ ਨਾਲ ਸੀ, PPP party ਵੱਲੋਂ ਬਠਿੰਡੇ ਸੀ। ਪੱਤਰਕਾਰ ਆ ਗਏ, ਕਹਿੰਦਾ ਜਦੋਂ ਸਕਾਟਲੈਂਡ 'ਚ ਤਖਤਾ ਪਲਟਿਆ ਗਿਆ ਨਾ, ਫਿਰ ਉੱਥੋਂ ਦਾ ਰਾਜ, ਉਹ ਕਹਿੰਦੇ ਜੀ majithia ਦਾ ਨਾਂ ਲੈਤਾ ਭੋਲੇ ਨੇ, ਕੁਝ ਕਹਿਣਾ ਚਾਹੋਗੇ? ਅਲਾਮਾ ਇਕਬਾਲ ਨੇ ਲਿਖਿਆ, ਕਾਫਲੇ ਲੁਟੇ ਤੋ ਰਹਿਜਨੋਂ ਕੇ ਆਬਰੂ, ਉਹ ਕਹਿੰਦੇ ਜੀ majithia ਦਾ ਨਾਂ ਲੈਤਾ ਭੋਲੇ ਨੇ, ਅਖਬਾਰਾਂ ਵਾਲੇ ਸਾਨੂੰ ਫੋਨ ਕਰੀ ਜਾਂਦੇ ਨੇ, ਛਾਪਣ ਕਨੀਓ ਖੜੇ ਆ, ਕੁਝ ਬੋਲੋਗੇ? ਕਹਿੰਦੇ ਜਦੋਂ ਫਲਸਤੀਨ ਦੇ ਵਿੱਚ ਜਾਸਿਰ ਅਰਾਫਾਤ ਨੇ ਜਦੋਂ ਕ੍ਰਾਂਤੀ ਲਿਆਂਦੀ, ਚਲੇ ਗਏ ਜੀ ਉਹ ਪੱਤਰਕਾਰ, ਅਸੀਂ ਵੀ ਚਲੇ ਗਏ। ਬਾਦਲ ਪਿੰਡ ਪਰਲੇ ਪਾਸੇ ਇਹਨਾਂ ਦਾ ਪਿੰਡ ਲੰਘ ਕੇ ਫਾਰਮ ਹਾਊਸ ਆ, ਉੱਥੇ ਰਹਿੰਦੇ ਹੁੰਦੇ ਸੀ। ਰਹੇ ਰਾਤ ਨੂੰ, ਤੜਕੇ ਉੱਠੇ ਚਾਹ ਚੁ ਪੀਣ ਵਾਸਤੇ ਤਾਂ ਮਨਪ੍ਰੀਤ ਬਾਦਲ ਟਰੈਕ ਸੂਟ ਜਿਹਾ ਪਾਇਆ, ਪਰਨਾ ਬੰਨਿਆ ਹੋਇਆ, ਸਾਰੇ ਅਖਬਾਰ ਬੈੱਡ ਤੇ ਖੰਡਾਈ ਬੈਠਾ ਹੈ। ਮੈਨੂੰ ਕਹਿੰਦਾ maan ਸਾਹਿਬ, ਮੈਂ ਕਿਹਾ ਹਾਂਜੀ। ਮੀਡੀਆ ਸਾਥ ਨਹੀਂ ਦੇ ਰਿਹਾ ਆਪਣਾ। ਮੈਂ ਕਿਹਾ ਜੀ ਕੀ ਹੋ ਗਿਆ? ਕੱਲ ਜਿਹੜੀ ਕਹਿੰਦਾ ਆਪਣੀ ਪ੍ਰੈਸ ਕਾਨਫਰੰਸ ਹੋਈ ਸੀ ਬਠਿੰਡੇ, ਕਿਸੇ ਅਖਬਾਰ ਨੇ ਨਹੀਂ ਛਾਪੀ। ਮੈਂ ਕਿਹਾ ਜੀ ਉਹ ਭੋਲੇ ਬਾਰੇ ਤੇ majithia ਬਾਰੇ ਪੁੱਛਦੇ ਸੀ, ਉਹ ਤੁਸੀਂ ਦੱਸਿਆ ਨਹੀਂ, ਬਾਕੀ ਫਲਸਤੀਨ ਦੀਆਂ ਖਬਰਾਂ ਬਠਿੰਡੇ ਦੇ ਅਖਬਾਰਾਂ 'ਚ ਨਹੀਂ ਛਪ ਸਕਦੀਆਂ ਜੀ। ਮੈਂ ਕਿਹਾ ਯਾਰ ਉਹ ਗੱਲਾਂ ਤੁਸੀਂ ਉਹ ਕਰੋ ਜਿਹੜੀਆਂ ਲੋਕਾਂ ਦੇ ਕੰਮ ਦੀਆਂ, ਕੀ ਲੈਣਾ ਅਸੀਂ ਯਾਰ ਫਰਾਂਸ ਦੀਆਂ ਕ੍ਰਾਂਤੀਆਂ ਤੋਂ। ਸਾਡੇ ਤਾਂ ਟੋਬਿਆਂ ਦਾ ਬੁਰਾ ਹਾਲ ਹੋਇਆ ਪਿਆ, ਸਾਡੇ ਤਾਂ ਅਗਲੇ ਡੰਗ ਦੀ ਰੋਟੀ ਦਾ ਫਿਕਰ ਹੋਇਆ ਪਿਆ। ਸੋ ਵੀਰੋ ਇਹ ਤਾਂ ਲੋਕਾਂ ਨੇ ਨਕਾਰੇ ਨੇ ਵੀ ਇਹਨਾਂ ਨੂੰ ਪਤਾ ਹੀ ਨਹੀਂ ਵੀ ਹੁੰਦਾ ਕੀ ਹੈ ਇਹ, ਵੀ ਲੋਕਾਂ ਦੀਆਂ ਸਮੱਸਿਆਵਾਂ ਕੀ ਨੇ। ਇਹ ਤਾਂ ਇਹ ਕਹਿ ਸਕਦੇ ਨੇ ਕਿ ਜੇ ਲਾਲ ਮਿਰਚਾਂ ਮਹਿੰਗੀਆਂ ਵਿਕਦੀਆਂ ਨੇ, ਹਰੀਆਂ ਬੀਜਿਆ ਨਾ ਕਰੋ, ਸਿੱਧੀਆਂ ਲਾਲ ਹੀ ਬੀਜਿਆ ਕਰੋ। ਇਹਨੂੰ ਪਤਾ ਹੀ ਨਹੀਂ ਵੀ ਹਰੀਆਂ ਤੋਂ ਹੀ ਲਾਲ ਹੁੰਦੀਆਂ ਹੁੰਦੀਆਂ ਨੇ। ਇਹ ਕਦੇ ਹੈ ਕਦੇ ਗਏ ਹੀ ਨਹੀਂ ਕਿਤੇ, ਨਾ ਕਹਾਣੀ ਕਰਾਉਣ ਗਏ ਕਦੇ ਸਰੋਂ ਦੀ। ਸੋ ਵੀਰੋ ਅਸੀਂ ਉਹ ਤੇਲੀ ਆ ਜਿਹੜੇ ਸਰੋਂ ਦੇ ਢੇਰ ਚੋਂ ਇੱਕ ਦਾਣਾ ਚੱਕ ਕੇ ਦੱਸ ਦਿੰਦੇ ਨੇ ਢੇਰ 'ਚ ਕਿੰਨਾ ਤੇਲ ਹੈ। ਆ ਮੈਂ ਦੱਸਤਾ ਮੀਤ ਹਰਿੰਦਰ, ਆ ਧਨੌਲੇ ਵਾਲਾ ਤਾਂ ਤੇਲ ਹੀ ਤੇਲ ਹੈ ਬਸ ਕੱਲਾ। ਆਹ ਤਾਂ ਨਹੀਂ, ਆ ਤਾਂ ਹੈ ਵੀ ਅਸਲੀ ਹੈ, ਨਾਲੇ ਰਿਫਾਈਨਡ ਹੈ, ਰਿਫਾਈਨਡ ਪੂਰਾ ਹੈ, ਆਰਗੈਨਿਕ ਤੇਲ ਹੈ, ਨਾਲੇ ਕਿਤੋਂ ਇੱਧਰੋਂ ਉੱਧਰੋਂ ਦਿਹਾੜੀ ਤੇ ਲਿਆਂਦਾ ਹੋਇਆ ਤੇਲ ਨਹੀਂ ਹੈਗਾ ਇਹ ਹੈਂ। ਸੋ ਵੀਰੋ ਤੁਹਾਡੇ ਨਾਲ ਦੇ ਆ, ਤੁਹਾਡੇ ਵਰਗੇ ਆ, ਐਸੇ ਕਰਕੇ ਤੁਹਾਡੇ ਕੋਲੇ ਆਏ ਆ। ਇਹ ਤਾਂ ਹੁਣ ਜਿਵੇਂ ਇਹਨਾਂ ਦੇ ਪਿੱਛੇ ਨਾ ਲੱਗ ਜਿਓ, ਇਹ ਤਾਂ ਉਂਗਲਾਂ ਲਾਉਣ ਵਾਲੇ ਆ ਯਾਰ। ਉਹ ਹੁਣ ਨਿੰਦ ਕੇ, ਜਿਵੇਂ ਹਰਿੰਦਰ ਧਾਲੀਵਾਲ ਸਾਹਿਬ ਨੇ ਕਿਹਾ ਵੀ ਇਹ ਨਿੰਦ ਕੇ ਵੋਟਾਂ ਮੰਗਣਗੇ, ਉਂਗਲ ਲਾਉਂਦੇ ਆ, ਵੈਸੇ ਐਵੇਂ ਲੜਾਉਂਦੇ ਆ ਆਪਾਂ ਨੂੰ। ਉਹ ਕੋਈ ਸ਼ਹਿਰੋਂ ਆ ਗਿਆ, ਪਿੰਡੋਂ ਆ ਗਿਆ ਸ਼ਹਿਰ, ਲਾਲਾ ਜੀ ਦੀ ਦੁਕਾਨ ਤੇ ਆ ਕੇ ਬਹਿ ਗਿਆ, ਪੰਸਾਰੀ ਦੁਕਾਨ ਤੇ, ਸ਼ਹਿਦ ਵਾਲਾ ਪੀਪਾ ਪਿਆ ਸੀ, ਉਹ ਚੋਂ ਉਂਗਲ ਭਰੀ, ਬੜਾ ਮਿੱਠਾ ਸ਼ਹਿਦ ਰੱਖਿਆ, ਕਹਿੰਦਾ ਵੀ ਲਾਲਾ ਜੀ। ਬਾਕੀ ਬਚਦਾ ਦੁਕਾਨ ਦੀ ਕੰਧ ਨਾਲ ਪੂੰਝਤਾ। ਉਹ ਮਿੱਠਾ ਦੇਖ ਕੇ ਮੱਖੀਆਂ ਆ ਗਈਆਂ। ਉਹ ਜਦੋਂ ਮੱਖੀਆਂ ਇਕੱਠੀਆਂ ਹੋ ਗਈਆਂ, ਕੋਲ ਕਿੱਲੀ ਆ ਗਈ, ਛਿਪਕਲੀ ਪੈ ਗਈ ਮੱਖੀਆਂ ਖਾਣ। ਛਿਪਕਲੀ ਨੂੰ ਦੇਖ ਕੇ ਚੂਹੇ ਨੇ ਮਾਰੀ ਛਾਲ, ਕਹਿੰਦਾ ਛਿਪਕਲੀ ਨੂੰ ਖਾਵਾਂਗੇ। ਚੂਹੇ ਨੂੰ ਦੇਖ ਕੇ ਬਿੱਲੀ ਪੈ ਗਈ ਵੀ ਚੂਹਾ ਨਿਕਲਿਆ। ਬਿੱਲੀ ਨੂੰ ਦੇਖ ਕੇ ਬਾਹਰ ਕੋਈ ਗਾਹਕ ਆਇਆ ਸੀ, ਉਹਦੇ ਕੋਲ ਕੁੱਤਾ ਸੀ, ਕੁੱਤਾ ਬਿੱਲੀ ਨੂੰ ਪੈ ਗਿਆ। ਉਹ ਲਾਲਾ ਜੀ ਨੇ ਅੱਧਾ ਕਿਲੋ ਦਾ ਬੱਟਾ ਕੁੱਤੇ ਦੇ ਮਾਰਨ ਲੱਗਿਆ, ਕੁੱਤੇ ਦੇ ਮਾਲਕ ਦੇ ਵੱਜਿਆ, ਉਹਦੇ ਸਿਰ 'ਚ ਭਰਿਆੜ ਖੁੱਲ ਗਿਆ, ਉਹਦੇ ਲਹੂ ਨਿਕਲਿਆ। ਉਹ ਜਿਹਨੇ ਉਂਗਲ ਲਾਈ ਸੀ ਉਹ ਦੇਖੀ ਜਾਂਦਾ ਸੀ। ਉਹ ਕਹਿੰਦਾ, ਲਾਲਾ ਜੀ ਤੁਹਾਡਾ ਤਾਂ ਮੈਨੂੰ ਲੱਗਦਾ ਝਗੜਾ ਵੱਧ ਗਿਆ, ਮੈਂ ਕੱਲ ਨੂੰ ਆਉਂਗਾ ਜੀ ਫਿਰ। ਹੁਣ ਉਹ ਗਿਆ ਉਂਗਲ ਲਾ ਕੇ ਜੀ। ਉਹ ਉੱਥੋਂ ਬਣੀ ਹੈ ਕਹਾਵਤ ਇਹ ਵੀ ਉਂਗਲ ਲਾ ਗਿਆ ਫਲਾਨਾ, ਸਾਰੀ ਦੁਕਾਨਦਾਰੀ ਖਰਾਬ ਕਰਕੇ ਰੱਖਤੀ ਉਹਦੀ ਇੱਕ ਉਂਗਲ ਨੇ ਬਸ। ਸੋ ਇਹਨਾਂ ਦੇ ਮਗਰ ਨਾ ਲੱਗ ਜਾਓ, ਇਹ ਉਂਗਲਾਂ ਲਾਉਣ ਵਾਲੇ ਆਉਣਗੇ ਤੁਹਾਡੇ ਕੋਲੇ ਬਹੁਤ। ਸੁਣ ਲਿਓ ਉਹਨਾਂ ਦੀ ਗੱਲ, ਪਰ ਆਇਓ ਨਾ ਗੱਲਾਂ ਚ ਇਹਨਾਂ ਚ। ਸੋ ਆਹ ਗੱਲਾਂ ਤੁਹਾਨੂੰ ਮੈਂ ਕਰਨ ਆਇਆ, ਕਿਉਂਕਿ ਆਪਾਂ ਤਾਂ ਪਿੰਡਾਂ ਵਾਲੇ ਆ, ਆਪਾਂ ਤਾਂ ਇੱਕ ਦੂਜੇ ਦੀਆਂ ਸਮੱਸਿਆਵਾਂ ਜਾਣਦੇ ਆ। ਤੇ ਤੁਸੀਂ ਜੋ ਮੇਰੇ ਤੇ ਅਹਿਸਾਨ ਜਾਂ ਮੇਰੇ ਤੇ ਤੁਸੀਂ ਪਿਆਰ ਦੀ ਬਾਛੜ ਕੀਤੀ ਹੈ, ਉਹਦਾ ਕੋਈ ਮੁੱਲ ਨਹੀਂ ਕਿਸੇ ਕਰੰਸੀ 'ਚ ਦੁਨੀਆ 'ਚ। ਦੁਨੀਆ 'ਚ ਕਿਸੇ ਕਰੰਸੀ 'ਚ ਮੁੱਲ ਨਹੀਂ। ਕਿਤੇ ਸੋਚਿਆ ਹੀ ਨਹੀਂ ਸੀ ਕਿ ਸਤੌਜ ਪਿੰਡ 'ਚੋਂ ਮੈਸਾਂ ਦੀਆਂ ਪੂਛਾਂ ਫੜ ਕੇ ਟੋਭਿਆਂ 'ਚੋਂ ਤਾਰੀਆਂ ਲਾਉਣ ਵਾਲਾ, ਇਹਨਾਂ ਨੇ ਵੀ ਨਹੀਂ ਸੋਚਿਆ ਸੀ ਵੀ ਕੋਈ ਤੀਜਾ ਆਜੂ। ਇਹਨਾਂ ਦਾ ਕੰਮ ਬਣ ਗਿਆ ਸੀ ਵੀ ਜੇ ਤੂੰ ਆ ਗਿਆ ਤੂੰ ਮੈਨੂੰ ਕੁਛ ਨਾ ਕਹੀਂ, ਮੈਂ ਆ ਗਿਆ ਮੈਂ ਤੈਨੂੰ ਕੁਛ ਨਹੀਂ ਕਹਾਂ, ਆਪਣਾ ਕੰਮ ਚੱਲੀ ਜਾਊ। ਇਹਨਾਂ ਨੂੰ ਵੀ ਨਹੀਂ ਪਤਾ ਸੀ ਕਿ ਤੀਜਾ ਆਜੂ। ਔਰ ਆਪ ਹੀ ਇਹੋ ਜਿਹਾ ਕੱਬਾ ਜਿਹੜਾ ਕਰਦਾ ਹੀ ਬਸ ਕੰਮ ਉਹੀ ਹੈ। ਆਉਣ ਸਾਰ ਤਾਂ ਇਹਨਾਂ ਨੇ ਪੈਨਸ਼ਨਾਂ ਬੰਦ ਕੀਤੀਆਂ। ਮੈਂ ਸੱਤ ਸੱਤ ਪੈਨਸ਼ਨ ਲੈਂਦੇ ਸੀ, ਮੈਂ ਕਿਹਾ ਬੰਦ ਕਰੋ। ਕਹਿੰਦੇ ਐਂ ਕਿਉਂ ਕਰੀਏ? ਮੈਂ ਕਿਹਾ ਮੈਂ ਇੱਕ ਦਿਨ ਨਾ ਹਜੇ ਵੀ ਜੇ ਲੈਣੀ ਆ ਉਹ ਲੈ ਲਓ, ਨਹੀਂ ਅੱਧੇ ਘੰਟੇ ਬਾਅਦ ਮੈਂ ਉਹ ਤੇ ਵੀ ਕਾਟਾ ਮਾਰ ਦੇਣਾ। ਕਹਿੰਦੇ ਚਲ ਠੀਕ ਹੈ, ਇੱਕ ਤਾਂ ਰਹਿਣ ਦੇ, ਨਾ ਕਰਾਂ। ਸੱਤ ਸੱਤ ਪੈਨਸ਼ਨਾਂ ਜੀ, ਜਿੰਨੀ ਵਾਰੀ ਐਮਐਲਏ ਬਣ ਗਏ ਉਨੀ ਪੈਨਸ਼ਨਾਂ। ਸੋ ਵੀਰੋ, ਮਹਾਤਮਾ ਗਾਂਧੀ ਜੀ ਕੋਲੇ ਕੱਪੜਿਆਂ ਦੀ ਕਮੀ ਨਹੀਂ ਸੀ, ਪਰ ਉਹਨਾਂ ਨੂੰ ਇਹ ਪਤਾ ਸੀ ਕਿ ਦੇਸ਼ ਦੇ 80% ਲੋਕਾਂ ਦੇ ਤਨ ਤੇ ਕੱਪੜਾ ਨਹੀਂ ਹੈਗਾ, ਇਸ ਕਰਕੇ ਉਹਨਾਂ ਨੇ ਆਪਣੇ ਤਨ ਤੋਂ ਕੱਪੜਾ ਲਾਹਤਾ ਸੀ। ਮਤਲਬ ਇਹ ਦੱਸਣ ਵਾਸਤੇ ਕਿ ਭਾਈ ਅਸੀਂ ਤੁਹਾਡੇ ਦੁੱਖ ਸਮਝਦੇ ਹਾਂ, ਅਸੀਂ ਤੁਹਾਡੇ ਵਰਗੇ ਹਾਂ, ਅਸੀਂ ਤੁਹਾਡੇ ਵਰਗੇ ਹਾਲਾਤਾਂ 'ਚ ਰਹਿ ਸਕਦੇ ਹਾਂ। ਇਹਨਾਂ ਨੂੰ ਕੀ ਪਤਾ ਜੀ, ਇਹਨਾਂ ਨੂੰ ਨਾ ਪੰਜਾਬੀ ਆਵੇ ਨਾ ਕੁਝ। ਇੱਥੇ ਧਨੌਲੇ ਆ ਕੇ ਬੁਲਵਾ ਲਓ, ਧਨੌਲਾ ਕਹਿਣਗੇ ਇਹਨੂੰ। ਲੈ ਸਭ ਤੋਂ ਪਹਿਲਾਂ ਤਾਂ ਧਨੌਲਾ ਕਹਿ ਨਹੀਂ ਸਕਦੇ ਹੋ, ਕਿਉਂਕਿ DH ਨਾਲ ਹੈ। ਸੋ ਕਦੇ ਧਨੌਲੇ ਤੋਂ ਉਹਨਾਂ ਨੇ ਦਵਾਈ ਲਈ ਹੋਵੇ ਨਾ, ਵੈਸੇ ਸਾਰੇ ਧਨੌਲੇ ਦੇ ਮਰੀਜ਼ ਹੈ ਇਹ, ਹੁਣ ਤਾਂ ਕਮਲੇ ਹੋਏ ਫਿਰਦੇ ਆ। ਪਹਿਲਾਂ ਇੱਥੋਂ ਹੀ ਮਿਲਦੀ, ਧਨੌਲੇ ਲੈ ਜਾਓ ਕਹਿੰਦੇ, ਸਾਡੇ ਪਿੰਡ ਦੇ ਕਈ ਆਏ ਨੇ ਇੱਥੇ। ਸਹੀ ਹੈ ਨਾ?
ਕਈਆਂ ਨੂੰ ਦੇਤੀ ਤੁਸੀਂ। ਜਿਹੜਾ ਪਿੰਡ ਚੋਂ ਹੀ ਬੋਲ ਜਾ ਮੰਨ ਲਾ ਕਹਿੰਦੇ ਧਨੌਲੇ ਆ, ਧਨੌਲੇ ਦਾ ਮਰੀਜ਼ ਆ, ਧਨੌਲੇ ਲੈ ਜਾਓ। ਇਹ ਉਹੀ ਨੇ ਹੁਣ, ਸਭ ਧਨੌਲੇ ਵਾਲੇ ਹੋ ਗਏ। ਮੈਂ ਤਾਂ ਆਪ ਕਹਿਤਾ ਸੀ ਉਦੋਂ, ਮੈਂ ਕਿਹਾ ਵੀ ਜਿਸ ਹਿਸਾਬ ਨਾਲ ਇਹ ਹਾਰਨਗੇ, ਜ਼ਮਾਨਤਾਂ ਜ਼ਬਤ ਹੋਣਗੀਆਂ, ਹੈਗੇ ਤਾਂ ਆਪਣੇ ਹੀ ਨੇ, ਹੁਣ ਹੋਰ ਕਿਤੇ ਤਾਂ ਭੇਜ ਨਹੀਂ ਸਕਦੇ, ਕਿਤੇ ਸਰਕਾਰੀ ਪਾਗਲਖਾਨੇ ਨਾ ਖੋਲਣੇ ਪੈ ਜਾਣ ਵੀ ਇੱਥੇ ਰੱਖੋ ਇਹਨਾਂ ਨੂੰ ਜੀ, ਦੂਜੀਆਂ ਸਟੇਟਾਂ ਕਹਿਣ ਤੁਸੀਂ ਕੀਤੇ ਨੇ ਪਹਿਲਾਂ, ਅਸੀਂ ਕੀ ਕਰੀਏ। ਸੋ ਇਹਨਾਂ ਨੂੰ ਪਤਾ ਨਹੀਂ ਨਾ ਕਿਹੜੇ ਸ਼ਹਿਰ ਦੀ ਕੀ ਸਪੈਸ਼ਲਟੀ ਹੈ। ਸੋ ਇਸ ਕਰਕੇ ਤੁਹਾਡੇ ਕੋਲੇ ਵੀਰੋ ਆਏ ਆ, ਮੈਨੂੰ ਤਾਂ ਚੰਗਾ ਲੱਗਿਆ। ਚਲੋ ਮੈਨੂੰ ਇਸ ਗੱਲ ਦਾ ਵੀ ਚੰਗਾ ਲੱਗਿਆ, ਚਲੋ ਭਾਵੇਂ ਇੱਕ ਪਲ ਲਈ ਸਹੀ, ਚਲੋ ਮੇਰੇ ਬਹਾਨੇ ਹੀ ਸਹੀ, ਤੁਹਾਡੇ ਚਿਹਰਿਆਂ ਤੇ ਮੁਸਕਰਾਹਟ ਤਾਂ ਆਈ। ਸਾਡਾ ਤਾਂ ਹਾਸਾ ਹੀ ਖੋਹ ਕੇ ਲੈ ਗਏ ਸੀ ਯਾਰ। ਸੱਥਾਂ ਚੋਂ ਰੌਣਕਾਂ ਮੁੱਕ ਗਈਆਂ, 30-30 ਸਾਲ ਦੇ ਜਵਾਕਾਂ ਦੀਆਂ ਦਾੜੀਆਂ ਚਿੱਟੀਆਂ ਹੋ ਗਈਆਂ। ਚਿੰਤਾ ਚਿਖਾ ਸਮਾਨ, ਬਾਣੀ 'ਚ ਲਿਖਿਆ, ਚਿੰਤਾ ਹੀ ਖਾ ਗਈ ਸਾਨੂੰ ਤਾਂ। ਸੋ ਇਸ ਕਰਕੇ ਇੰਨਾ ਇਕੱਠ ਕਾਂਗਰਸੀਆਂ ਨੇ ਜਾਂ ਬੀਜੇਪੀ ਵਾਲਿਆਂ ਨੇ ਕਰਨਾ ਹੋਵੇ, ਘੱਟੋ ਘੱਟ 80-85 ਹਜ਼ਾਰ ਦੇ ਤਾਂ ਜਲੇਬੀਆਂ ਹੀ ਲੱਗਣਗੀਆਂ, ਬਾਕੀ ਸਮਾਨ ਬਾਅਦ ਚ। ਤੇ ਨਾਲੇ ਦਿਲੋਂ ਆਏ ਹੋ, ਕੋਈ ਦਿਹਾੜੀ ਤੇ ਨਹੀਂ ਲਿਆਂਦੇ ਅਸੀਂ, ਕੋਈ ਲਾਲਚ ਦੇ ਕੇ ਨਹੀਂ ਲਿਆਂਦੇ। ਜਿਹੜਾ ਦਿਲੋਂ ਹੁੰਦਾ ਨਾ ਕੰਮ, ਨਾਰਾ ਵੀ ਜਿਹੜਾ ਦਿਲੋਂ ਲੱਗਦਾ। ਜਦੋਂ 2020 ਦੀ ਇਲੈਕਸ਼ਨ ਲੜ ਰਹੇ ਸੀ ਦਿੱਲੀ 'ਚ ਵਿਧਾਨ ਸਭਾ ਦੀ, kejriwal ਸਾਹਿਬ ਮੁੱਖ ਮੰਤਰੀ ਤੌਰ ਤੇ ਖੜੇ ਸੀ, ਰਾਮਲੀਲਾ ਗਰਾਊਂਡ ਦੇ ਵਿੱਚ ਬਹੁਤ ਵੱਡੀ ਰੈਲੀ ਕੀਤੀ modi ਜੀ ਨੇ। ਮੈਂ ਤੇ kejriwal ਸਾਹਿਬ ਵੀ ਅਸੀਂ ਟੀਵੀ ਤੇ ਦੇਖ ਰਹੇ ਸੀ ਇਕੱਠੇ ਬੈਠੇ, ਬੜਾ ਇਕੱਠ, ਨਾਰੇ ਲੱਗਣ ਲੱਗ ਗਏ। ਜਦੋਂ ਨਾਰੇ ਲੱਗੇ ਤਿੰਨ ਕੁ, ਮੈਂ kejriwal ਸਾਹਿਬ ਨੂੰ ਆਖਿਆ, ਮੈਂ ਕਿਹਾ मुख्यमंत्री बनने की तैयारी कर लो जी, मुख्यमंत्री बनेंगे तुम। कहते आपको कैसे पता चला? मैं कहा जी नारे सुन के। कहते नारे तो ठीक लग रहे हैं। मैं कहा ना, नारे ठीक नहीं लग रहे। कहते कैसे? ਸਟੇਜ ਤੋਂ ਨਾਰਾ ਲੱਗਿਆ ਕਰੇ ਹਰ ਹਰ modi, ਜਿਹੜੇ ਮੂਹਰੇ ਬੈਠੇ ਸੀ ਉਹ ਕਹਿੰਦੇ ਹਰ ਹਰ modi. ਮੈਂ ਕਿਹਾ ਜੀ ਹੱਥ ਤਾਹਾਂ ਜਾਂਦਾ, ਗਰਦਨ ਥੱਲੇ ਜਾਂਦੀ ਹੈ, ਦਿਹਾੜੀ ਤੇ ਆਏ ਨੇ, ਇਹ ਨਹੀਂ ਵੋਟ ਪਾਉਂਦੇ, ਇਹ ਨਹੀਂ ਵੋਟ ਪਾਉਂਦੇ। ਹੋ ਗਿਆ ਕੰਮ ਉਹੀ ਫਿਰ 70 ਚੋਂ 63। ਸੋ ਇਸ ਕਰਕੇ ਵੀਰੋ, ਅੱਛਾ ਨਾ ਤੁਹਾਡਾ ਲੋਕਾਂ ਦਾ ਇਹ ਪਤਾ ਲੱਗੇ ਵੀ ਸਲਾਹ ਕਦੋਂ ਕਰਦੇ ਹੋ, ਵੀ ਕਿਹਨੂੰ ਮਾਂਜਣਾ ਨਾ, ਕਦੇ ਨਹੀਂ ਦੇਖੇ ਮੈਂ ਵੀ ਦੋ ਬੰਦੇ ਗੱਲਾਂ ਕਰਦੇ ਵੀ ਇਹਨੂੰ ਪਾਵਾਂਗੇ, ਅੱਖਾਂ ਅੱਖਾਂ 'ਚ ਹੀ ਕਰ ਲੈਣੇ। ਕਿਵੇਂ ਆ ਬਲਵੀਰ? ਹਾਂ। ਇੱਧਰ ਤੁਹਾਡੇ ਕੰਨੀ? ਹਾਂ ਹਾਂ, ਬਸ ਲੈ ਮਾਂ ਤਾਂ ਕੋਈ ਨਾ ਕੋਈ ਮਤਲਬ। ਮੈਂ ਕਿਹਾ ਇਹੀ ਕਰ ਦਿਓ। ਇਹ ਕਹਿੰਦੇ ਸਾਡੇ ਕੋਲ ਪੈਸੇ ਬਹੁਤ, ਅਸੀਂ ਪੈਸੇ ਵੰਡਾਂਗੇ, ਤੁਸੀਂ ਕੰਮ ਕਰਿਓ। ਜਿੱਦਾਂ ਆਏ ਨਾ ਇਹ ਪੈਸੇ ਲੈ ਕੇ, ਤੁਸੀਂ ਕਹਦੇ ਹੋ ਵੀ ਹਾਂ ਤੇ 20 ਤਰੀਕ ਨੂੰ ਝਾੜੂ ਵਾਲਾ ਬਟਨ ਦੱਬ ਕੇ ਕਹਿ ਦਿਓ ਵੀ ਹਾਂ। ਜਿਹੜੇ ਜਿਹੜੇ ਸਮਝ ਗਏ ਤਾੜੀ ਮਾਰ ਦਿਓ, ਬਾਕੀਆਂ ਨੂੰ ਮਾਫ ਹੈ। ਬੜਾ ਸਮਝਦਾਰ ਇਲਾਕਾ ਹੈ, ਬੜਾ ਸਮਝਦਾਰ ਇਲਾਕਾ ਹੈ, ਮੈਨੂੰ ਤਾਂ ਪਤਾ ਸੀ, ਮੈਨੂੰ ਤਾਂ ਪਤਾ ਸੀ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਨਕਲਾਬ! ਹੋਰ ਇੱਕ ਵਾਰੀ ਹੋਰ, ਰੋਜ਼ ਰੋਜ਼ ਨਹੀਂ ਹੁੰਦੇ ਇੰਨੇ ਇਕੱਠ। ਇਨਕਲਾਬ! ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਇੰਨਾ ਮਾਨ ਸਨਮਾਨ ਦਿੱਤਾ, ਪਿਆਰ ਦਿੱਤਾ, ਮਾਨ ਸਤਿਕਾਰ ਨਾਲ ਸੁਣਿਆ। ਹੌਲੀ ਜਾਇਓ, ਆਰਾਮ ਨਾਲ ਜਾਇਓ, ਤੁਹਾਡੀ ਲੋੜ ਹੈ ਬਹੁਤ punjab ਨੂੰ। ਮਾਵਾਂ ਭੈਣਾਂ ਵੀ ਨੇ, ਬਜ਼ੁਰਗ ਵੀ ਨੇ, ਸਾਰੇ ਇਕੱਠੇ ਹੀ ਆ। ਬਹੁਤ ਬਹੁਤ ਮਿਹਰਬਾਨੀ। ਜਿਉਂਦੇ ਵਸਦੇ ਰਹੋ, ਆਬਾਦ ਰਹੋ, ਜਿੰਦਾਬਾਦ ਰਹੋ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਮਾਨ ਸਾਹਿਬ, ਫੋਟੋ ਦੇਣੇ ਕਿ ਜੁਆਇਨਿੰਗ ਹੈ ਜੀ?